ਸਤਿ ਸ੍ਰੀ ਅਕਾਲ ਜੀ। Dr.Mandeep Kaur, Punjabi ਵਿਭਾਗ, ਹੰਸਰਾਜ ਮਹਿਲਾ ਮਹਾਵਿਦਿਆਲਾ ਜਲੰਧਰ, ਆਪ ਜੀ ਦੇ ਸਾਹਮਣੇ ਲੈ ਕੇ ਹਾਜ਼ਰ ਹਾਂ ਬਾਰਾਂਮਾਹ ਕਵਿਤਾ, ਜੋ ਕਿ B A, BCom, B B A, B S C semester ਪਹਿਲਾ ਦੇ ਵਿਦਿਆਰਥੀਆਂ ਦੇ ਸਿਲੇਬਸ ਦਾ ਹਿੱਸਾ ਹੈ। ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖਿਆ ਗਿਆ ਬਾਰਾਂਮਾਹ ਕਵਿਤਾ ਜਾਂ ਕਾਵਿ ਦੀ ਉਹ ਕਿਸਮ ਹੈ ਜਿਹਦੇ ਵਿੱਚ ਬਾਰਾਂ ਮਹੀਨਿਆਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਬਾਰਾਂ ਮਹੀਨੇ ਜੋ ਸਾਡੇ ਦੇਸੀ ਮਹੀਨੇ, ਉਹਨਾਂ ਦੇ ਆਧਾਰ ਦੇ ਉੱਤੇ ਇਹ ਕਾਵਿ ਜਾਂ ਇਹ ਕਵਿਤਾ ਲਿਖੀ ਗਈ। ਕਿੱਕਰਾਂ ਵੇ ਕੰਡਿਆਲਿਆ, ਉੱਤੋਂ ਚੜ੍ਹਿਆ ਚੇਤ, ਜਾਗ ਪਈਆਂ ਅੱਜ ਪੈਲੀਆਂ, ਜਾਗ ਪਏ ਅੱਜ ਖੇਤ। ਮਾਰਕਸਿਜ਼ਮ ਨੂੰ ਆਧਾਰ ਬਣਾ ਕੇ ਇਸ ਕਵਿਤਾ ਨੂੰ ਲਿਖਿਆ ਗਿਆ ਤਾਂ ਕਿ ਸਮਾਜ ਵਿੱਚ ਸ਼ੋਸ਼ਣ ਕਰਨ ਵਾਲਿਆਂ ਨੂੰ ਸਾਹਮਣੇ ਲਿਆ ਕੇ ਉਹਨਾਂ ਪ੍ਰਤੀ ਜੋ ਸੰਘਰਸ਼ ਕੀਤਾ ਗਿਆ, ਉਹਨਾਂ ਦਾ ਜੋ ਵਿਰੋਧ ਕੀਤਾ ਗਿਆ, ਉਸ ਤੋਂ ਬਾਅਦ ਸਮਾਜਵਾਦ ਜਦੋਂ ਆਇਆ ਜਾਂ ਰਸ਼ੀਆ ਦੇ ਵਿੱਚ ਜਿਹੜੀ ਕ੍ਰਾਂਤੀ ਆਈ ਸੀ, ਉਹਦੇ ਤੋਂ ਪ੍ਰੇਰਿਤ ਹੋ ਕੇ ਜਿਹੜਾ ਮਜ਼ਦੂਰ ਵਰਗ ਹੈ ਉਹ ਇਕੱਠੇ ਹੋ ਕੇ ਕ੍ਰਾਂਤੀ ਲਿਆ ਕੇ ਆਪਣੇ ਹੱਕਾਂ ਨੂੰ ਕਿਵੇਂ ਪ੍ਰਾਪਤ ਕਰਦੇ ਹੈ। ਸੋ ਉਹਨਾਂ ਦੇ ਵਿੱਚ ਜੋ ਹੁਣ ਜਾਗਰੂਕਤਾ ਆ ਰਹੀ ਹੈ, ਉਹਦੇ ਆਧਾਰ 'ਤੇ ਇਸ ਕਵਿਤਾ ਨੂੰ ਲਿਖਿਆ ਗਿਆ। ਕਿੱਕਰਾਂ ਵੇ ਕੰਡਿਆਲਿਆ ਤੋਂ ਭਾਵ ਸਮਾਜ ਦੇ ਵਿੱਚ ਸੰਘਰਸ਼ ਜਾਂ ਫਿਰ ਸਮਾਜ ਦੇ ਉਹ ਭਾਗ ਜਿਹਦੇ ਤੋਂ ਦੁ ਸ਼ੋਸ਼ਣ ਦਾ ਹਿੱਸਾ ਬਣਿਆ ਸ਼ੋਸ਼ਿਤ ਵਰਗ ਜਿਹੜਾ ਆ, ਉਹ ਕਿੰਨਾ ਪਰੇਸ਼ਾਨ ਹੈ, ਉਹ ਗੱਲ ਕਰਦੇ ਆ ਕਿ ਹੁਣ ਚੇਤ ਦਾ ਮਹੀਨਾ ਚੜ੍ਹ ਗਿਆ ਅਤੇ ਇਸ ਮਹੀਨੇ ਦੇ ਚੜ੍ਹਨ ਦੇ ਨਾਲ, ਇਸ ਮਹੀਨੇ ਦੇ ਆਉਣ ਦੇ ਨਾਲ ਜਾਗ ਪਈਆਂ ਅੱਜ ਪੈਲੀਆਂ, ਜਾਗ ਪਏ ਅੱਜ ਖੇਤ। ਅਰਥਾਤ ਕਿਸਾਨ ਵਰਗ ਹੈ ਜਿਹੜਾ, ਉਹ ਜਾਗ ਪਿਆ, ਉਹਦੇ ਵਿੱਚ ਇੱਕ ਜਾਗ੍ਰਿਤੀ ਆ ਗਈ ਕਿ ਉਹ ਹੁਣ ਆਪਣੀਆਂ ਪੈਲੀਆਂ ਨੂੰ, ਆਪਣੇ ਖੇਤਾਂ ਨੂੰ ਬਚਾਉਣ ਦੇ ਲਈ ਸੰਘਰਸ਼ ਕਰੇਗਾ, ਇਕੱਠਾ ਹੋਏਗਾ। ਉਹਦੇ ਵਿੱਚ ਇਸ ਜਾਗਰੂਕਤਾ ਆ ਰਹੀ ਹੈ, ਉਹਦੇ ਵਿੱਚ ਉਹ ਕ੍ਰਾਂਤੀ ਦੀ, ਬਗਾਵਤ ਦੀ, ਬਾਗੀਪਨ ਦੀ, ਵਿਰੋਧ ਦੀ ਕਣੀ ਪੈਦਾ ਹੋ ਰਹੀ ਹੈ, ਉਹ ਚਿਣਗ ਪੈਦਾ ਹੋ ਰਹੀ ਹੈ, ਜਿਹਦੇ ਆਧਾਰ 'ਤੇ ਉਹ ਸੰਘਰਸ਼ ਕਰਕੇ ਆਪਣੇ ਹੱਕਾਂ ਨੂੰ ਪ੍ਰਾਪਤ ਕਰਨਗੇ। ਕਿੱਕਰਾਂ ਵੇ ਕੰਡਿਆਲਿਆ ਉਹ ਬਾਰ-ਬਾਰ ਸੰਬੋਧਨ ਕਰ ਰਹੀ ਹੈ। ਕਿੱਕਰਾਂ ਵੇ ਕੰਡਿਆਲਿਆ ਮਤਲਬ ਉਹ ਚੀਜ਼ ਜੋ ਆਮ ਇਨਸਾਨ ਨੂੰ ਦੁੱਖ ਦੇ ਰਹੀ ਆ, ਉਹ ਸਮਾਜ ਜਿਹਦੇ ਵਿੱਚ ਸੰਘਰਸ਼ ਦੀ ਸਥਿਤੀ ਬਣੀ ਹੋਈ ਆ, ਉਹਦੇ ਰਾਹੀਂ ਗੱਲ ਕਰਦੀ ਹੋਈ ਅੰਮ੍ਰਿਤਾ ਪ੍ਰੀਤਮ ਅੱਗੇ ਲਿਖਦੀ ਕਿ ਚੜ੍ਹਿਆ ਅੱਜ ਵਿਸਾਖ, ਮਤਲਬ ਵਿਸਾਖ ਦਾ ਮਹੀਨਾ ਚੜ੍ਹ ਗਿਆ, ਵਿਸਾਖ ਦਾ ਮਹੀਨਾ ਆ ਗਿਆ। ਵਿਸਾਖ ਦੇ ਮਹੀਨੇ ਦੇ ਆਉਣ ਦੇ ਨਾਲ ਸਾਮਰਾਜਵਾਦ ਹੈ ਜਿਹੜਾ, ਸਾਮਰਾਜਵਾਦ ਤੋਂ ਭਾਵ ਹੈ ਇੱਕ ਰਾਜ, ਇੱਕ ਖੇਤਰ ਦਾ, ਇੱਕ ਕੌਮ ਦਾ ਦੂਜੀ ਕੌਮ ਦੇ ਉੱਤੇ, ਦੂਜੇ ਖੇਤਰ ਦੇ ਉੱਤੇ ਕਬਜ਼ਾ ਕਰਨਾ। ਸੋ ਉਹ ਜਿਹੜਾ ਸਾਮਰਾਜਵਾਦ ਹੈ, ਜਿਹੜਾ ਦੂਜੇ ਨੂੰ ਗੁਲਾਮ ਬਣਾ ਕੇ ਉਹਨੂੰ ਉਹਦੇ 'ਤੇ ਕਬਜ਼ਾ ਕਰਕੇ ਉਹਨਾਂ ਦਾ ਸ਼ੋਸ਼ਣ ਕਰ ਰਿਹਾ, ਉਸਦੇ ਮੂੰਹ ਦੇ ਉੱਪਰ ਹੁਣ ਉੱਡ ਉੱਡ ਕੇ ਰਾਖ ਪੈ ਰਹੀ ਆ, ਉਹਦੀ ਹਾਲਤ ਬੁਰੀ ਹੋ ਰਹੀ ਆ। ਜੋ ਆਮ ਕਿਸਾਨ ਵਰਗ ਹੈ, ਜੋ ਮਜ਼ਦੂਰ ਵਰਗ ਹੈ, ਜੋ ਹੇਠਲਾ ਵਰਗ ਮੰਨਿਆ ਜਾਂਦਾ ਸਮਾਜ ਦੇ ਵਿੱਚ, ਜੋ ਹਮੇਸ਼ਾ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਆਏ ਆ, ਉਹ ਜਿਹੜੇ ਆ ਉਹ ਹੁਣ ਆਪਣੇ ਹੱਕਾਂ ਦੇ ਲਈ ਖੜ੍ਹੇ ਹੋ ਗਏ ਔਰ ਸਾਮਰਾਜਵਾਦ ਦੇ ਉੱਤੇ ਰਾਖ ਸੁੱਟ ਰਹੇ ਆ, ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਕੇ ਸਾਮਰਾਜਵਾਦ ਦਾ ਵਿਰੋਧ ਕਰ ਰਹੇ ਆ। ਕਿੱਕਰਾ ਵੇ ਕੰਡਿਆਲਿਆ, ਉੱਤੋਂ ਚੜ੍ਹਿਆ ਜੇਠ। ਜੇਠ ਦਾ ਮਹੀਨਾ ਆ ਚੁੱਕਾ। ਕਿੱਕਰਾ ਵੇ ਕੰਡਿਆਲਿਆ, ਉਹ ਸੰਬੋਧਨ ਕਰ ਰਹੀ ਹੈ ਉਸ ਸਮਾਜ ਨੂੰ, ਕੰਡਿਆਲੇ ਸਮਾਜ ਨੂੰ, ਸੰਘਰਸ਼ ਜਿਹਦੇ ਵਿੱਚ ਹੈ। ਉਸਲ ਵੱਟੇ ਭੰਨਦੀ ਧਰਤੀ ਤੇਰੇ ਹੇਠ। ਕਹਿੰਦੀ ਹੁਣ ਜੇਠ ਦਾ ਮਹੀਨਾ ਚੜ੍ਹ ਗਿਆ ਅਤੇ ਜਿਹੜੀ ਧਰਤੀ ਆ ਉਹ ਹੁਣ ਉਸਲ ਵੱਟੇ ਭੰਨ ਰਹੀ ਆ, ਉਹਦੇ ਵਿੱਚ ਉਥਲ ਪੁਥਲ ਹੋ ਰਹੀ ਆ, ਉਹਦੇ ਵਿੱਚ ਹਿਲਜੁਲ ਹੋ ਰਹੀ ਆ। ਉਹ ਹੁਣ ਹਿਲ ਜੁਲ ਕੇ ਜਾਗਰਤੀ ਜਿਹੜੀ ਆ ਉਹਦਾ ਉਹਦਾ ਇੱਕ ਹਿੱਸਾ ਬਣ ਰਹੀ ਆ, ਉਹ ਸੁੱਤੀ ਹੋਈ ਨਹੀਂ ਆ। ਉਹਦੇ ਮਨੁੱਖ ਦੇ ਹੇਠਲੀ ਜਿਹੜੀ ਧਰਤੀ ਆ ਹੁਣ ਉਹਨੂੰ ਜਗਾ ਰਹੀ ਆ ਕਿ ਤੂੰ ਜਾਗਰੂਕ ਹੋ, ਆਪਣੇ ਹੱਕਾਂ ਪ੍ਰਤੀ ਸੁਚੇਤ ਹੋ। ਕਿੱਕਰਾ ਵੇ ਕੰਡਿਆਲਿਆ, ਉੱਤੋਂ ਚੜ੍ਹਿਆ ਹਾੜ, ਕਿੰਨਾ ਕੁ ਚਿਰ ਹੰਢਦੀ ਕੱਖ ਕਾਣ ਦੀ ਆੜ। ਅੰਮ੍ਰਿਤਾ ਕਹਿ ਰਹੀ ਕਿ ਹੁਣ ਹਾੜ ਦਾ ਮਹੀਨਾ ਆ ਗਿਆ, ਫਿਰ ਅਗੇਨ ਉਹ ਕਿੱਕਰਾ ਵੇ ਕੰਡਿਆਲਿਆ, ਕੰਡਿਆਲੇ ਕਿੱਕਰ ਨੂੰ, ਉਸ ਸਮਾਜ ਨੂੰ ਸੰਬੋਧਨ ਕਰਦੀ ਆ ਕਿ ਹੁਣ ਹਾੜ ਦਾ ਮਹੀਨਾ ਆ ਗਿਆ ਔਰ ਇਸ ਸਮਾਜ ਦੇ ਵਿੱਚ ਕਿੰਨਾ ਕੁ ਚਿਰ ਹੰਢਦੀ। ਕਹਿੰਦੀ ਉਹ ਜਿਹੜੀ ਚੀਜ਼ ਹੈ ਕੱਖ ਕਾਣ ਦੀ ਆੜ, ਆੜ ਮਤਲਬ ਜਿਹਦਾ ਅਸੀਂ ਸ਼ੈਲਟਰ ਲੈ ਕੇ ਬੈਠੇ ਹਾਂ, ਜਿਹਦੀ ਆੜ ਦੇ ਵਿੱਚ, ਜਿਹਦੀ ਸਪੋਰਟ ਲੈ ਕੇ ਅਸੀਂ ਬੈਠੇ ਹਾਂ, ਉਹ ਜਿਹੜੀ ਜਿਵੇਂ ਕਹਿੰਦੇ ਕਿ ਝੂਠ ਦੇ ਪੈਰ ਨਹੀਂ ਹੁੰਦੇ, ਇਸੇ ਤਰ੍ਹਾਂ ਕੱਖ ਕਾਣ ਦੀ ਜਾਂ ਬੁਰਾਈ ਦੀ ਜਿਹੜੀ ਆੜ ਦੇ ਵਿੱਚ ਜਿਹੜਾ ਬੰਦਾ ਬੈਠਾ, ਉਹ ਕਿੰਨੀ ਕੁ ਦੇਰ ਉਹ ਚੀਜ਼ ਉਹਦਾ ਸਾਥ ਦੇ ਸਕਦੀ ਹੈ। ਬੁਰਾਈ ਜ਼ਿਆਦਾ ਦੇਰ ਸਾਥ ਨਹੀਂ ਦੇ ਸਕਦੀ, ਝੂਠ ਜ਼ਿਆਦਾ ਦੇਰ ਨਹੀਂ ਹੰਢਦਾ। ਸੋ ਇਸ ਲਈ ਕਹਿੰਦੀ ਜਿਹੜੀ ਕੱਖ ਕਾਣ ਦੀ ਆੜ ਲੈ ਕੇ ਸਾਮਰਾਜਵਾਦੀ ਬੈਠੇ ਹੋਏ ਆ, ਜਿਹੜੇ ਉੱਪਰਲਾ ਵਰਗ ਜਿਹੜੇ ਸ਼ੋਸ਼ਣ ਕਰ ਰਹੇ ਆ, ਉਹ ਲੋਕ ਕਿੰਨਾ ਕੁ ਚਿਰ ਇਸ ਝੂਠ ਦੀ, ਇਸ ਅਖੌਤੀ ਜਿਹੀ ਆੜ ਲੈ ਕੇ, ਇਹਦੀ ਸਪੋਰਟ ਲੈ ਕੇ ਕਿੰਨੀ ਕੁ ਚਿਰ ਇਹਦੇ ਨਾਲ ਬੈਠੇ ਰਹਿਣਗੇ, ਕਿੰਨੀ ਕੁ ਦੇਰ ਉਹ ਇਹਨਾਂ ਲੋਕਾਂ ਦਾ ਸ਼ੋਸ਼ਣ ਕਰਨਗੇ? ਆਖਰਕਾਰ ਇਹਨੇ ਖਤਮ ਹੋ ਕੇ ਰਹਿਣਾ। ਕਿੱਕਰਾ ਵੇ ਕੰਡਿਆਲਿਆ, ਅੱਗੋਂ ਚੜ੍ਹਿਆ ਸਾਉਣ। ਕਹਿੰਦੀ ਹੁਣ ਸਾਵਣ ਦਾ ਮਹੀਨਾ ਆ ਗਿਆ, ਸਾਉਣ ਦਾ ਮਹੀਨਾ ਆ ਗਿਆ। ਦਾਵਾਨਲ ਹੈ ਸਮੇਂ ਦੀ, ਰੋਕ ਸਕੇ ਅੱਜ ਕੌਣ। ਕਹਿੰਦੀ ਇਹ ਦਾਵਾਨਲ ਹੈ, ਜਿਵੇਂ ਦਾਵਾਨਲ ਹੁੰਦੀ ਜੰਗਲ ਦੀ ਅੱਗ, ਕਹਿੰਦੀ ਇਹ ਜੰਗਲ ਦੀ ਅੱਗ ਹੈ, ਇਸ ਅੱਗ ਨੂੰ ਕੋਈ ਰੋਕ ਨਹੀਂ ਸਕਦਾ। ਇਹ ਜਾਗਰਤੀ, ਇਹ ਕ੍ਰਾਂਤੀ, ਇਹ ਹੁਣ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਰਹੀ ਆ, ਲੋਕ ਜਾਗਰੂਕ ਹੋ ਰਹੇ ਆ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਇਸ ਬਗਾਵਤ ਨੂੰ ਟਾਲਿਆ ਨਹੀਂ ਜਾ ਸਕਦਾ, ਉਹ ਆਪਣੇ ਹੱਕ ਲੈ ਕੇ ਰਹਿਣਗੇ। ਕਿੱਕਰਾ ਵੇ ਕੰਡਿਆਲਿਆ, ਭਾਦੋਂ ਹੈ ਇਸ ਵੇਰ। ਕਹਿੰਦੀ ਹੁਣ ਇਹ ਜਿਹੜਾ ਸਮਾਂ ਆ, ਇਸ ਵਾਰ ਭਾਦੋਂ ਆ ਗਿਆ। ਜਿਵੇਂ ਜਿਵੇਂ ਮਹੀਨੇ ਬਦਲਦੇ ਜਾ ਰਹੇ ਆ, ਜਾਗਰੂਕ ਜਾਗਰੂਕ ਹੋ ਰਹੇ ਆ ਲੋਕ, ਜਾਗਰਤੀ ਹੋਰ ਵੱਧ ਰਹੀ ਆ। ਕਹਿੰਦੀ ਹੁਣ ਭਾਦੋਂ ਦਾ ਮਹੀਨਾ ਆ ਗਿਆ।
ਇਹ ਜਿਹੜੇ ਲੋਕ ਆ, ਜਿਵੇਂ ਵੇਲਣੇ ਦੇ ਵਿੱਚ ਨਪੀੜਿਆ ਜਾਂਦਾ, ਛਿੱਲਾਂ ਉੱਗੀਆਂ ਫੇਰ ਫੇਰ ਛਿੱਲਾਂ ਉੱਗਦੀਆਂ ਆ, ਅਰਥਾਤ ਜਿਵੇਂ ਆਮ ਮਨੁੱਖ ਦਾ ਲਹੂ ਜਿਹੜਾ ਆ, ਉਹ ਪਹਿਲਾਂ ਨਿਚੋੜਿਆ ਗਿਆ, ਉਹਨੂੰ ਹੱਦੋਂ ਵੱਧ ਪਰੇਸ਼ਾਨ ਕੀਤਾ ਗਿਆ, ਹੱਦੋਂ ਵੱਧ ਉਹਦਾ ਸ਼ੋਸ਼ਣ ਕੀਤਾ ਗਿਆ, ਫੇਰ ਉਹ ਇੰਨਾ ਕਰੜਾ ਹੋਇਆ, ਫੇਰ ਉਹ ਉਹ ਉੱਠ ਕੇ ਖੜ੍ਹਾ ਹੋਇਆ। ਜੋ ਪਹਿਲਾਂ ਉਹਦਾ ਬਹੁਤ ਬੁਰੀ ਤਰ੍ਹਾਂ ਸ਼ੋਸ਼ਣ ਕੀਤਾ ਗਿਆ, ਇਸ ਲਈ ਇਹ ਸਥਿਤੀ ਬਣੀ ਆ ਕਿ ਜਿਹਦੇ ਵਿੱਚ ਕ੍ਰਾਂਤੀ, ਬਗਾਵਤ ਜਿਹੜੀ ਆ, ਉਹ ਸੁਰ ਨਜ਼ਰ ਆ ਰਹੀ ਆ। ਕਿੱਕਰਾ ਵੇ ਕੰਡਿਆਲਿਆ, ਅੱਸੂ ਚੜ੍ਹਿਆ ਅੱਜ। ਕਹਿੰਦੀ ਹੁਣ ਅੱਸੂ ਦਾ ਮਹੀਨਾ ਚੜ੍ਹ ਗਿਆ। ਅੱਜ ਨਾ ਲਾਰੇ ਲੱਗਦੇ, ਅੱਜ ਨਾ ਪੈਂਦੇ ਪੱਜ। ਕਹਿੰਦੇ ਹੁਣ ਕੋਈ ਲਾਰਾ ਨਹੀਂ ਪੁੱਗੇਗਾ, ਕੋਈ ਪੱਜ, ਕੋਈ ਬਹਾਨਾ ਨਹੀਂ ਚੱਲੇਗਾ। ਕਿਹਾ ਜਾਂਦਾ ਸੀ ਕਿ ਤੁਹਾਡੇ ਹੱਕ ਤੁਹਾਨੂੰ ਦੇ ਦੇਵਾਂਗੇ, ਲਾਰੇ ਲਗਾਏ ਜਾਂਦੇ ਸੀ, ਬਹਾਨੇ ਬਣਾਏ ਜਾਂਦੇ ਸੀ। ਕਹਿੰਦੀ ਹੁਣ ਲੋਕ ਜਾਗਰੂਕ ਹੋ ਗਏ, ਹੁਣ ਕਿਸੇ ਕਿਸਮ ਦਾ ਬਹਾਨਾ ਨਹੀਂ ਚੱਲਣਾ, ਕੋਈ ਕਿਸੇ ਕਿਸਮ ਦਾ ਲਾਰਾ ਨਹੀਂ ਪੂਰਾ ਹੋਣਾ। ਹੁਣ ਲੋਕ ਸਮਝ ਚੁੱਕੇ ਆ ਕਿ ਉਹਨਾਂ ਨੇ ਆਪਣੇ ਹੱਕ ਕ੍ਰਾਂਤੀ ਰਾਹੀਂ ਹੀ ਲੈਣੇ ਆ। ਕਿੱਕਰਾ ਵੇ ਕੰਡਿਆਲਿਆ, ਕੱਤਕ ਬਦਲੇ ਤੌਰ। ਕਹਿੰਦੇ ਹੁਣ ਤੌਰ ਤਰੀਕੇ ਬਦਲ ਰਹੇ ਆ, ਕੱਤਕ ਦਾ ਮਹੀਨਾ ਆ ਗਿਆ, ਤੌਰ ਤਰੀਕੇ ਬਦਲ ਰਹੇ ਆ। ਇਹ ਨਵੇਂ ਯੁੱਗ ਦੇ ਲੋਕ ਆ। ਬੁੱਤ ਮਤਲਬ ਲੋਕ, ਦੇਹ, ਕਹਿੰਦੇ ਇਸ ਦੇਹ ਦੇ ਵਿੱਚ ਨਵੇਂ ਲਹੂ ਦਾ ਦੌਰ, ਇਹ ਜਿਹੜਾ ਨਵੀਂ ਜਨਰੇਸ਼ਨ ਹੈ, ਨਵੇਂ ਲੋਕ ਆ, ਇਹ ਨਵਾਂ ਯੁੱਗ ਚੱਲ ਰਿਹਾ, ਇਹ ਹਰ ਚੀਜ਼ ਨੂੰ ਸਮਝਦੇ ਆ। ਇਹਨਾਂ ਦੇ ਲਹੂ ਦੇ ਵਿੱਚ ਜਿਹੜਾ ਦੌਰਾ ਚੱਲ ਰਿਹਾ, ਜਿਹੜਾ ਇਹਨਾਂ ਦੇ ਲਹੂ ਦੇ ਵਿੱਚ ਉਬਾਲ ਆ ਰਿਹਾ ਇਸ ਸ਼ੋਸ਼ਣ ਨੂੰ ਦੇਖ ਕੇ, ਉਹ ਲੋਕ ਹਰ ਚੀਜ਼ ਨੂੰ ਸਮਝਦੇ ਆ। ਇਹ ਨਵਾਂ ਖੂਨ ਹੈ, ਇਹ ਜਾਗਰੂਕ ਹੋ ਚੁੱਕਾ, ਇਹ ਸੁੱਤੇ ਨਹੀਂ ਹੋਏ, ਇਹਨਾਂ ਨੂੰ ਆਪਣੇ ਹੱਕਾਂ ਨੂੰ ਲੈਣਾ ਆਉਂਦਾ। ਕਿੱਕਰਾ ਵੇ ਕੰਡਿਆਲਿਆ, ਮੱਘਰ ਚੜ੍ਹਿਆ ਆਣ। ਕਹਿੰਦੀ ਹੁਣ ਮੱਘਰ ਦਾ ਮਹੀਨਾ ਆ ਗਿਆ। ਇੱਕ ਲੋਹੇ ਦੀ ਪੱਤਰੀ ਨੂੰ ਜਿਵੇਂ ਸਾਣ 'ਤੇ ਚੜ੍ਹਾ ਕੇ ਤਿੱਖਾ ਕੀਤਾ ਜਾਂਦਾ, ਕਹਿੰਦਾ ਕੋਈ ਇੱਕ ਪੱਤਰੀ ਲੋਹੇ ਦੀ ਜੀਕਣ ਚੜ੍ਹਦੀ ਸਾਣ, ਉਹ ਸਾਣ 'ਤੇ ਚੜ੍ਹ ਕੇ ਜਿਵੇਂ ਮੋਟਰ ਤੇਜ਼ੀ ਨਾਲ ਘੁੰਮਦੀ ਆ, ਉਸੇ ਤਰ੍ਹਾਂ ਸਾਣ ਦੇ ਉੱਤੇ ਚੜ੍ਹ ਕੇ ਜਦੋਂ ਇੱਕ ਪੱਤਰੀ ਤਿੱਖੀ ਹੁੰਦੀ ਆ, ਬਿਲਕੁਲ ਉਹਦੇ 'ਚੋਂ ਚੰਗਿਆੜੇ ਨਿਕਲਦੇ ਆ, ਆਪਣੇ ਆਪ ਨੂੰ ਗਰਮ ਕਰਕੇ, ਆਪਣੇ ਆਪ ਨੂੰ ਬਹੁਤ ਪਰੇਸ਼ਾਨ ਕਰਕੇ, ਤਪ ਕੇ ਫਿਰ ਉਹ ਤਿੱਖੀ ਹੁੰਦੀ ਆ। ਉਸੇ ਤਰ੍ਹਾਂ ਮਜ਼ਦੂਰ ਵਰਗ ਸ਼ੋਸ਼ਣ ਦਾ ਸ਼ਿਕਾਰ ਲੰਬਾ ਸਮਾਂ ਹੋਇਆ, ਉਹ ਵੀ ਹੁਣ ਸਾਣ 'ਤੇ ਚੜ੍ਹ ਕੇ ਤਿੱਖਾ ਹੋ ਚੁੱਕਾ, ਆਪਣੇ ਆਪ ਨੂੰ ਸੰਘਰਸ਼ ਦੇ ਵਿੱਚੋਂ, ਤਕਲੀਫਾਂ ਦੇ ਵਿੱਚੋਂ ਕੱਢਦਾ ਹੋਇਆ ਇਸ ਰਾਹ 'ਤੇ ਤੁਰ ਚੁੱਕਾ ਕਿ ਉਹ ਹੁਣ ਆਪਣੇ ਹੱਕ ਲੈ ਕੇ ਰਹੇਗਾ। ਕਿੱਕਰਾ ਵੇ ਕੰਡਿਆਲਿਆ, ਉੱਤੋਂ ਚੜ੍ਹਿਆ ਪੋਹ। ਕਹਿੰਦੀ ਹੁਣ ਪੋਹ ਆ ਗਿਆ, ਪੋਹ ਦਾ ਮਹੀਨਾ ਆ ਗਿਆ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਕਹਿੰਦੀ ਜਿਨ੍ਹਾਂ ਦੇ ਹੱਕ ਆਪਣੇ ਆ, ਉਹ ਜੇ ਉਹ ਮਿਲ ਨਹੀਂ ਰਹੇ ਉਹਨਾਂ ਨੂੰ ਉਹਨਾਂ ਦੇ ਹੱਕ, ਤੇ ਉਹ ਖੋਹਣਾ ਵੀ ਜਾਣਦੇ ਆ, ਉਹ ਆਪਣੇ ਹੱਕ ਲੈ ਕੇ ਰਹਿਣਗੇ ਕਿਉਂਕਿ ਉਹ ਜਾਗਰੂਕ ਹੋ ਚੁੱਕੇ ਆ। ਕਿੱਕਰਾ ਵੇ ਕੰਡਿਆਲਿਆ, ਉੱਤੋਂ ਚੜ੍ਹਿਆ ਮਾਘ। ਕਹਿੰਦੀ ਹੁਣ ਮਾਘ ਦਾ ਮਹੀਨਾ ਆ ਗਿਆ। ਕਰਨ ਸਵਾਰੀ ਸਮੇਂ ਤੇ, ਫੜਨ ਸਮੇਂ ਦੀ ਵਾਗ। ਕਹਿੰਦੀ ਹੁਣ ਇਸ ਲੋਕ ਸਮੇਂ ਦੇ ਹਾਣੀ ਬਣ ਚੁੱਕੇ ਆ, ਇਹ ਹੁਣ ਕਿਸੇ ਭਰਮ ਦੇ ਵਿੱਚ ਪੈ ਕੇ ਸੁੱਤੇ ਹੋਏ ਨਹੀਂ ਆ, ਸਮੇਂ ਦੇ ਹਾਣੀ ਬਣ ਚੁੱਕੇ ਆ, ਹਰ ਚੀਜ਼ ਨੂੰ ਸਮਝਦੇ ਆ, ਸਮੇਂ ਦੇ ਨਾਲ ਚੱਲਣਗੇ, ਹਰ ਚੀਜ਼ ਨੂੰ ਸਮਝਣਗੇ।
ਕਿੱਕਰਾਂ ਵੇ ਕੰਡਿਆਲਿਆ ਫੱਗਣ ਚੜ੍ਹਿਆ ਆਣ। ਕਹਿੰਦੀ ਹੁਣ ਫੱਗਣ ਦਾ ਮਹੀਨਾ ਆ ਗਿਆ। ਲੋਕਾਂ ਦੇ ਇਸ ਯੁੱਗ ਵਿੱਚ ਲੋਕ ਚੜ੍ਹਨ ਪ੍ਰਵਾਨ। ਕਹਿੰਦੀ ਜੋ ਇਹ ਲੋਕਾਂ ਦਾ ਯੁੱਗ ਹੈ, ਲੋਕਤੰਤਰ ਦਾ ਯੁੱਗ ਹੈ, ਲੋਕਾਂ ਦਾ ਯੁੱਗ ਹੈ, ਇਹਦੇ ਵਿੱਚ ਲੋਕ ਵਿਚਾਰਧਾਰਾ, ਲੋਕਾਂ ਦੀ ਹਰ ਚੀਜ਼ ਪ੍ਰਵਾਨ ਚੜ੍ਹੇਗੀ ਜਿਹਦੇ ਵਿੱਚ ਉਹਨਾਂ ਦੇ ਹੱਕ ਦੀ ਗੱਲ ਕੀਤੀ ਹੋਏਗੀ। ਸੋ ਅੰਮ੍ਰਿਤਾ ਪ੍ਰੀਤਮ ਬਾਰਾਂਮਾਹ ਦੇ ਵਿੱਚ ਲੋਕਾਂ ਦੇ ਹੱਕ ਦੀ ਗੱਲ ਕਰਦੇ ਆ। ਮਾਰਕਸਿਜ਼ਮ ਨੂੰ ਆਧਾਰ ਬਣਾ ਕੇ, ਉਸ ਵਿਚਾਰਧਾਰਾ ਨੂੰ ਆਧਾਰ ਬਣਾ ਕੇ ਇਸ ਕਵਿਤਾ ਨੂੰ ਲਿਖਿਆ ਗਿਆ। ਇਹਦਾ ਵਿਸ਼ਾ ਵਸਤੂ ਅਤੇ ਸਾਰ ਭਾਗ ਪਹਿਲਾ ਦੇ ਵਿਦਿਆਰਥੀਆਂ ਦੇ ਸਿਲੇਬਸ ਦਾ ਹਿੱਸਾ ਹੈ। ਆਸ ਕਰਦੀ ਹਾਂ ਕਿ ਤੁਹਾਨੂੰ ਵਿਸ਼ਾ ਵਸਤੂ ਅਤੇ ਸਾਰ ਲਿਖਣ ਵਿੱਚ ਮਦਦ ਮਿਲੇਗੀ। ਧੰਨਵਾਦ।